ਦੋਸਤੋ, ਤੁਸੀਂ ਇੱਕ ਸੋਸ਼ਲ ਮੀਡੀਆ ਤੇ ਖਬਰ ਵਾਇਰਲ ਹੁੰਦੀ ਜ਼ਰੂਰ ਦੇਖੀ ਹੋਣੀ ਹੈ ਕਿ ਇੱਕ ਚੌਵੀ ਸਾਲਾਂ ਨੂੰਹ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਸਾਰੇ ਪਰਿਵਾਰ ਨੂੰ ਜ਼ਹਿਰ ਦੇ ਦਿੱਤਾ, ਜਿਹਦੇ ਵਿੱਚ ਉਸ ਦੇ ਘਰ ਵਾਲੇ ਦੀ ਤੇ ਉਸ ਦੀ ਸੱਸ ਦੀ ਮੌਤ ਹੋ ਚੁੱਕੀ ਆ ਤੇ ਸਹੁਰਾ ਵੈਂਟੀਲੇਟਰ ਤੇ ਸੀਗਾ। ਉਹ ਸਹੁਰਾ ਅੱਜ ਆਪਣੇ ਨਾਲ ਮੌਜੂਦ ਨੇ, ਉਹਨਾਂ ਦੀ ਜਾਨ ਬਚ ਗਈ ਆ। ਪੂਰੀ ਗੱਲਬਾਤ ਕੀ ਆ, ਕਿਸ ਤਰ੍ਹਾਂ ਉਸਨੇ ਜ਼ਹਿਰ ਦਿੱਤੀ, ਕੀ ਕਾਰਨ ਬਣੇ, ਆਪਾਂ ਪੂਰੀ ਗੱਲਬਾਤ ਤੁਹਾਡੀ ਉਹਨਾਂ ਨਾਲ ਕਰਵਾਉਣੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਗੱਲਬਾਤ ਬਣੀ ਜਿਹੜੀ ਤੁਹਾਡੀ ਨੂੰਹ ਨੇ ਤੁਹਾਨੂੰ ਸਾਰੇ ਪਰਿਵਾਰ ਨੂੰ ਜ਼ਹਿਰ ਦੇ ਦਿੱਤੀ?
ਬਾਈ ਜੀ, ਪਹਿਲੀ ਤਾਂ ਪਹਿਲੀ ਗੱਲ ਤਾਂ ਤੁਹਾਡੇ ਚੈਨਲ ਤੇ ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ ਤੇ ਸਾਰੇ ਸਰੋਤਿਆਂ ਦਾ।
ਜੀ
ਤੇ ਬਾਈ ਜੀ, ਉਹ ਨਾ ਅਸੀਂ ਵਿਆਹ ਕਰਕੇ ਲਿਆਏ ਸੀ, ਤਿੰਨ ਚਾਰ ਮਹੀਨੇ ਪਹਿਲਾਂ ਦੀ ਗੱਲ ਹੈ
ਜੀ।
ਬੜੇ ਚਾਵਾਂ ਦੇ ਨਾਲ ਵੀਰੇ ਮੁੰਡਾ ਵਿਆਹਿਆ ਸੀਗਾ, ਬਹੁਤ ਹੀ ਮਸ਼ੱਕਤਾਂ ਦੇ ਨਾਲ ਵੀ ਮੁੰਡੇ ਨੂੰ ਵਿਆਹਿਆ ਸੀਗਾ, ਪੈਸਾ ਲਾਇਆ ਸੀ, ਜਿੰਨੀ ਕੋਈ ਕਮਾਈ ਕਰੀ ਸੀ ਸਾਰੀ ਲਾਈ ਸੀ ਘਰ-ਬਾਰ ਬਣਾਇਆ ਸੀਗਾ, ਬੜੇ ਚਾਵਾਂ ਦੇ ਨਾਲ ਮੁੰਡੇ ਨੂੰ ਵਿਆਹਿਆ ਸੀਗਾ।
ਜੀ,
ਦੂਜੀ ਗੱਲ, ਮੁੰਡੇ ਦੀ ਮਨਪਸੰਦ ਦੇ ਨਾਲ ਵਿਆਹਿਆ ਸੀਗਾ।
ਅੱਛਾ।
ਉਹਦੀ ਕੁੜੀ ਨੂੰ ਮੁੰਡਾ ਵਿਖਾਇਆ, ਮੁੰਡੇ ਨੂੰ ਕੁੜੀ ਵਿਖਾਈ ਆ, ਫੇਰ ਵਿਆਹ ਕਰਿਆ ਸੀਗਾ ਵਧੀਆ ਦੋ ਦੋ ਵਾਰੀ ਸ਼ਗਨ ਪਾਇਆ ਵੀਰੇ।
ਜੀ। ਅੱਛਾ।
ਤੇ ਐ ਪੂਰੇ ਚਾਵਾਂ ਨਾਲ ਵਿਆਹ ਵਿਆਹ ਕੇ ਲਿਆਂਦਾ। ਸਾਨੂੰ ਪਤਾ ਹੀ ਨਹੀਂ ਸੀ ਉਹਦੇ ਮਨ 'ਚ ਕੀ ਚੱਲੀ ਜਾਂਦਾ ਕੀ ਨਹੀਂ, ਸਾਨੂੰ ਸਾਡੇ ਯਾਰ ਦਿਮਾਗ ਤੇ ਨਹੀਂ ਸੀ ਜਿਹੜੀ ਜਿਹੜੇ ਕੰਮ ਉਹ ਕਰਨਾ ਚਾਹੁੰਦੀ ਸੀਗੀ।
ਅੱਛਾ ਜੀ।
ਉਹ ਸਾਰੇ ਪਰਿਵਾਰ ਨੂੰ ਹੀ ਮਾਰਨਾ ਚਾਹੁੰਦੀ ਸੀ ਸਾਡੇ ਨੂੰ।
ਨਹੀਂ, ਅਜਿਹਾ ਕੀ ਕਾਰਨ ਸੀਗਾ ਵੀ ਤੁਸੀਂ ਕੋਈ ਉਹਦੇ ਨਾਲ ਲੜਾਈ ਝਗੜਾ ਕਰਦੇ ਸੀ ਜਾਂ ਤੰਗ ਪਰੇਸ਼ਾਨ ਕਰਦੇ ਸੀ, ਕੋਈ ਇਸ ਤਰ੍ਹਾਂ ਦੀ ਗੱਲਬਾਤ ਸੀਗੀ?
ਭੋਰਾ ਵੀ ਨਹੀਂ ਵੀਰੇ, ਮੈਂ ਅੱਗੇ ਵੀ ਇੱਕ ਪੱਤਰਕਾਰ ਆਇਆ ਸੀਗਾ, ਉਹਨੂੰ ਵੀ ਕਹਿ ਕੇ ਹਟਿਆ ਬਈ ਭੋਰਾ ਵੀ ਨਹੀਂ ਯਾਰ, ਅਸੀਂ ਤਾਂ ਉਹਦੇ ਨਾਲ ਥੱਲੇ ਪੈਰਾਂ ਦੇ ਥੱਲੇ ਤਲੀਆਂ ਦਿੰਦੇ ਸੀਗੇ ਇੰਨੇ ਚਾਵਾਂ ਦੇ ਨਾਲ ਯਾਰ, ਜਦੋਂ ਮੈਂ ਕੰਮ ਤੋਂ ਆਉਣਾ, ਮੈਨੂੰ ਪਾਣੀ ਫੜਾਉਣਾ, ਲਓ ਪਾਪਾ ਜੀ ਪਾਣੀ ਪੀ ਲਓ ਫਿਰ ਮੈਂ ਨਹਾ ਨੂਹ ਕੇ ਆਪਦਾ ਰੋਟੀ ਰਾਟੀ ਖਾ ਕੇ ਤੇ ਅਸੀਂ ਪੈ ਜਾਂਦੇ ਸੀ ਸੌਂ ਜਾਂਦੇ।
ਜੀ। ਜੀ। ਜੀ,
ਸਾਡੇ ਯਾਰ ਦਿਮਾਗ ਤੇ ਨਹੀਂ ਸੀ, ਕੰਮ ਕਰਦੀ ਸੀ, ਬਹੁਤ ਵਧੀਆ ਕੰਮ ਕਰਦੀ, ਸਾਰੇ ਲੀੜੇ ਉਹ ਧੋਂਦੀ ਸੀ, ਸਾਰੇ ਪਹਾੜੂ ਝਾੜੂ ਪੋਚਾ ਸਾਰੇ ਕੰਮ ਕਰਦੀ ਸੀ ਵਧੀਆ, ਆਪ ਨਹਾ ਧੋ ਕੇ ਵਧੀਆ ਨਿਖਰ ਕੇ, ਕੋਈ ਕਮਲੀ ਨਹੀਂ ਸੀ, ਲੋਲੀ ਨਹੀਂ ਸੀ ਕੋਈ ਆਪਾਂ ਕਹਿ ਦਈਏ ਖਣੀ ਵੀ ਉਹਨੇ ਕਮਲੀ ਲੋਲੀ ਸੀ, ਉਹਨੇ ਜ਼ਹਿਰ ਦੇਤਾ ਪਰ ਇਹੋ ਜਿਹੀ ਕੋਈ ਗੱਲ ਨਹੀਂ ਸੀ ਬਾਈ ਯਾਰ।
ਜੀ। ਉਸਨੇ ਕਿਸ ਤਰ੍ਹਾਂ ਜ਼ਹਿਰ ਦਿੱਤੀ ਤੁਹਾਨੂੰ ਸਾਰੇ ਪਰਿਵਾਰ ਨੂੰ? ਕੁਝ ਪਤਾ ਨਹੀਂ ਲੱਗਾ ਜਦੋਂ ਉਸਨੇ ਜ਼ਹਿਰ ਦਿੱਤੀ?
ਸਾਨੂੰ ਕੋਈ ਪਤਾ ਨਹੀਂ ਬਈ ਕਾਹਦੇ ਚ ਪਾਈ, ਕਿਵੇਂ ਪਾਈ।
ਹੂੰ।
ਸਾਰਾ ਪਰਿਵਾਰ ਅਸੀਂ ਤਿੰਨੇ ਜਾਣੇ, ਮੇਰੇ ਮੇਰਾ ਬੇਟਾ, ਮੇਰੇ ਘਰ ਵਾਲੀ, ਉਹ ਉਲਟੀਆਂ ਟੱਟੀਆਂ ਉਹਨਾਂ ਨੂੰ ਲੱਗ ਗਈਆਂ ਤੇ ਬੁਰਾ ਹਾਲ ਹੋ ਗਿਆ। ਫਿਰ ਅਸੀਂ ਹਸਪਤਾਲ ਲੈ ਗਏ ਸੀ, ਮੈਨੂੰ ਵੀ ਲੱਗ ਗਈਆਂ। ਮੇਰੀ ਕੁੜੀ ਦੱਸਦੀ ਐ ਵੀ ਉਹ ਨਾਟਕ ਜਿਹਾ ਕਰੀ ਗਈ ਆਪ ਵੀ, ਆਪ ਨੂੰ ਆਪ ਨੂੰ ਕੋਈ ਟੱਟੀ ਨਹੀਂ ਲੱਗੀ, ਕੋਈ ਉਲਟੀ ਨਹੀਂ ਆਈ, ਕੁਛ ਨਹੀਂ ਆਇਆ।
ਹੂੰ ਹੂੰ
ਉਹ ਨਾਟਕ ਕਰੀ ਗਈ ਵੀ ਮੈਨੂੰ ਮੈਂ ਮਰ ਗਈ, ਮੈਨੂੰ ਐਂ ਹੋ ਗਿਆ, ਮੈਨੂੰ ਵੀ ਉਲਟੀਆਂ ਲੱਗ ਗਈਆਂ। ਉਹ ਇੱਕੋ ਡਾਕਟਰ ਚੰਗੇ ਆ, ਜਿਨ੍ਹਾਂ ਨੇ ਡਾਕਟਰਾਂ ਨੇ ਮੰਜੇ ਤੇ ਪਾਈ ਰੱਖੀ ਤੇ ਉਹਦੇ ਊਂ ਹੀ ਪਾਈਪਾਂ ਲਾ ਕੇ, ਤੇ ਉਹਨਾਂ ਜਦੋਂ ਨੂੰ ਪੁਲਿਸ ਆਈ ਫਿਰ ਉਹਨੂੰ ਫੜਾਤਾ ਵੀ ਉਹਦੇ ਕਿਉਂ ਉਹਦੀਆਂ ਰਿਪੋਰਟਾਂ 'ਚ ਕੁਛ ਨਹੀਂ ਆਇਆ, ਉਹਨੇ ਜ਼ਹਿਰ ਖਾਧੀ ਨਹੀਂ ਸੀ।
ਜੀ। ਹੂੰ ਹੂੰ ਦੇਖੋ ਦੋਸਤੋ ਯਾਰ, ਕਿੰਨਾ ਘੋਰ ਕਲਯੁਗ ਆ ਯਾਰ। ਪਹਿਲਾਂ ਵਾਲੇ ਜ਼ਮਾਨਿਆਂ 'ਚ ਇਹੋ ਜਿਹਾ ਕੁਛ ਵੀ ਨਹੀਂ ਹੁੰਦਾ ਸੀਗਾ। ਚਲੋ ਜੇ ਕਿਸੇ ਦੀ ਕੋਈ ਗੱਲਬਾਤ ਹੁੰਦੀ ਸੀ ਵਿਆਹ ਤੋਂ ਪਹਿਲਾਂ, ਉਹ ਉੱਥੇ ਤੱਕ ਹੀ ਸੀਮਿਤ ਰਹਿੰਦੇ ਸੀਗੇ ਯਾਰ। ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਪਤਾ ਨਹੀਂ ਕੀ ਹੋ ਚੁੱਕਿਆ ਆਪਣੇ ਆਸ਼ਕਾਂ ਦੇ ਨਾਲ। ਪਹਿਲਾਂ ਜੇ ਤੁਸੀਂ ਕਿਸੇ ਨਾਲ ਤੁਹਾਡੀ ਗੱਲਬਾਤ ਹੁੰਦੀ ਆ, ਉਹਦੇ ਨਾਲ ਵਿਆਹ ਕਰਵਾ ਲਿਆ ਕਰੋ।
ਪਹਿਲਾਂ ਪਹਿਲੇ ਪਹਿਲੇ ਜ਼ਮਾਨੇ 'ਚ ਵੀਰੇ, ਅੱਜ ਤੋਂ ਸਾਡੀ ਸੁਰਤ ਦੇ ਵਿੱਚ ਹੀ ਪਹਿਲੇ ਜ਼ਮਾਨੇ 'ਚ ਮੇਰੇ ਘਰ ਵਾਲੀ ਮੇਰੇ ਬਾਪੂ ਤੋਂ ਜੇ ਮਾੜਾ ਜਿਹਾ ਘੁੰਡ ਵੀ ਹੈ ਚੁੰਨੀ ਲਹਿ ਜਾਂਦੀ ਸੀ ਨਾ, ਤੇ ਬੜੀ ਸ਼ਰਮ ਮੰਨਦੀਆਂ, ਮਹਿਸੂਸ ਕਰਦੀਆਂ ਸੀ ਵੀ ਮੇਰੇ ਸਹੁਰੇ ਦੇ ਸਾਹਮਣੇ ਮੇਰੇ ਸਿਰ ਤੋਂ ਚੁੰਨੀ ਲਹਿ ਗਈ।
ਜੀ ਜੀ ਹਾਂਜੀ ਹਾਂਜੀ ਜੀ। ਹਾਂਜੀ ਹਾਂਜੀ।
ਤੇ ਅੱਜ ਕੱਲ੍ਹ ਦੀਆਂ ਦਾ ਤਾਂ ਚੁੰਨੀ ਮੰਜੇ ਤੇ ਹੁੰਦੀ ਹੈ ਤੇ ਕੰਮ ਐਂ ਕਰੀ ਜਾਂਦੀਆਂ।
ਹੂੰ
ਚਲੋ ਉਹ ਵਿਚਾਰ ਮਟਾਤੀ ਆਪਣੇ ਵਰਗਿਆਂ ਨੇ, ਚੱਲ ਕੋਈ ਗੱਲ ਨਹੀਂ, ਜੇ ਨਹੀਂ ਲੈਂਦੀਆਂ ਤਾਂ ਕੋਈ ਗੱਲ ਨਹੀਂ, ਨਾ ਲੈਣ ਚੁੰਨੀ।
ਹੂੰ ਹੂੰ ਜੀ।
ਪਰ ਯਾਰ ਮੈਨੂੰ ਆਹ ਨਹੀਂ ਸਮਝ ਆਈ ਵੀ ਆਹ ਦਿਨ ਵੀ ਵੇਖਣੇ ਪੈਣਗੇ, ਵੀ ਆਹ ਦਿਨ ਆਪਦੇ ਯਾਰ ਜਿਹੜਾ ਪਰਿਵਾਰ ਤੜਕੇ ਹੱਥ ਨੇ ਤੇਰੇ ਵਾਸਤੇ ਫਲ ਫਲੂਟ ਲਿਆਉਂਦਾ, ਤੇਰੇ ਵਾਸਤੇ ਹਰ ਇੱਕ ਚੀਜ਼, ਤੁਹਾਡੀ ਸ਼ੌਂਕ ਸਾਰੇ ਪੂਰੇ ਕਰਦੇ ਆ, ਲੀੜੇ ਉਹਨੂੰ ਛੂਟ ਆਏ ਮਹੀਨੇ ਕਿਤੇ ਟੁੱਟਣ ਨਹੀਂ ਦਿੱਤਾ। ਆਏ ਮਹੀਨੇ ਮੈਂ ਕਹਿ ਦੇਣਾ ਪੁੱਤ ਚੰਗਾ ਛੂਟ ਜਿੰਨਾ ਵੀ ਜਿਹੋ ਜਿਹਾ ਵੀ ਤੇਰਾ ਬਣਦਾ ਨਾ ਹੱਕ, ਉਹੋ ਜਿਹਾ ਹੀ ਸਵਾਲਾ ਵੇਖ ਕੇ ਸਵਾਲਿਆ।
ਜੀ।
ਛੂਟ ਛਾਟ ਸ਼ਾਪਿੰਗ ਕਰਨੀ ਉਹਨਾਂ ਨੇ ਆਏ ਮਹੀਨੇ ਯਾਰ ਦਸ ਹਜ਼ਾਰ ਰੁਪਈਆ, ਵੀਹ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਲਾਉਣਾ ਹੀ ਲਾਉਣਾ ਹੁੰਦਾ ਸੀਗਾ।
ਕਹਿਣ ਦਾ ਮਤਲਬ ਤੁਸੀਂ ਉਹਨੂੰ ਪੂਰਾ ਖੁਸ਼ ਰੱਖਦੇ ਸੀ, ਉਹਦੀ ਹਰ ਰੀਝ ਪੂਰੀ ਕਰਦੇ ਸੀ।
ਹਾਂ, ਫੁੱਲ ਹਰ ਰੀਝ ਪੂਰੀ ਕਰਦੇ ਸੀ, ਫੁੱਲ ਖੁਸ਼ ਰੱਖਦੇ ਸੀ। ਪਰ ਮੈਨੂੰ ਆਹ ਦਿਨਾਂ ਦਾ ਨਹੀਂ ਪਤਾ ਵੀ ਜਿਹੜਾ ਪਰਿਵਾਰ ਇੰਨਾ ਪੈਰਾਂ ਦੇ ਥੱਲੇ ਤਲੀਆਂ ਦਿੰਦਾ ਹੋਵੇ ਤੇ ਉਹ ਪਰਿਵਾਰ ਨੂੰ ਯਾਰ ਜ਼ਹਿਰ ਪਾ ਦੇਣੀ। ਮੇਰਾ ਯਾਰ ਤੁਸੀਂ ਸੋਚ ਕੇ ਵੇਖੋ ਵੀ ਯਾਰ ਆਪਦੇ ਹੀ ਪਰਿਵਾਰ ਨੂੰ ਆਪਾਂ ਜ਼ਹਿਰ ਕਿਹੜੇ ਤਰੀਕੇ ਕਿਵੇਂ, ਕਿੱਡਾ ਕੁ ਵੱਡਾ ਦਿਲ ਕਰਿਆ ਹੋਊਗਾ ਉਹਨੇ, ਦਿਲ ਦਿਲ ਦੇ ਉੱਤੇ ਪੱਥਰ ਹੀ ਰੱਖਿਆ ਹੋਊਗਾ ਨਾ ਫਿਰ।
ਘੋਰ ਕਲਯੁਗ ਆ ਗਿਆ ਮਿੱਤਰੋ, ਘੋਰ ਕਲਯੁਗ ਆ ਗਿਆ ਜੀ।
ਘੋਰ ਕਲਯੁਗ ਆ ਗਿਆ, ਆਪਦੇ ਹੀ ਪਰਿਵਾਰ ਨੂੰ ਆਪ ਹੀ ਜ਼ਹਿਰ ਪਾ ਦੇਣੀ, ਕਿੱਡਾ ਵੱਡਾ ਦਿਲ ਕਰਨਾ ਪੈਂਦਾ ਉਹ।
ਜੀ।
ਯਾਰ ਇਹ ਦਿਨ ਬੜੇ ਯਾਰ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਵੇਂ ਵੀ ਇਹ ਦਿਨ ਵੀ ਵੇਖਣੇ ਪੈਣੇ ਸੀਗੇ ਯਾਰ। ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਕਹਿੰਦੇ ਆ, ਮੁੰਡਿਆਂ ਨੂੰ ਕਹਿੰਦੇ ਆ, ਉਹਦਾ ਕਿਤੇ ਨਾ ਬਾਈ ਚੱਲਦਾ ਸੀਗਾ ਫੇਰ ਚੱਲਦਾ ਸੀ ਉਹਦਾ।
ਨਹੀਂ ਜੀ।
ਹਾਂ, ਉਹਦਾ ਨਾ ਕੋਈ ਮੁੰਡਾ ਸੀਗਾ ਕੋਈ ਪਤਾ ਨਹੀਂ। ਸਾਡੇ ਘਰੇ ਤਾਂ ਯਾਰ ਜ਼ਹਿਰ ਵੀ ਹੈ ਨਹੀਂ ਸੀ।
ਹੂੰ
ਸਾਡੇ ਘਰੇ ਤਾਂ ਇੱਕ ਜ਼ਹਿਰ ਦੀ ਪੁੜੀ ਤਾਂ ਕੀ, ਸਾਡੇ ਅਸੀਂ ਤਾਂ ਜ਼ਹਿਰ ਬਸ ਸਮਝ ਹੀ, ਸਾਨੂੰ ਤਾਂ ਪਤਾ ਹੀ ਨਹੀਂ ਜ਼ਹਿਰ ਹੁੰਦੀ ਕੀ ਹੈ, ਸਾਨੂੰ ਤਾਂ ਇੰਨਾ ਵੀ ਨਹੀਂ ਪਤਾ ਵੀ ਜ਼ਹਿਰ ਹੁੰਦੀ ਕੀ ਹੈ।
ਹੂੰ
ਪਰ ਇੱਕ ਦੁਕਾਨਦਾਰਾਂ ਨੂੰ, ਸਰਕਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਸਰਕਾਰਾਂ ਨੂੰ ਵੀ ਜੇ ਕਿਸੇ ਨੂੰ ਜ਼ਹਿਰ ਦੇਣੀ ਆ ਜਾਂ ਕਿਸੇ ਨੇ ਜ਼ਹਿਰ ਵੇਚਣੀ ਆ, ਕਿਸੇ ਸਿਆਣੇ ਬੰਦੇ ਦੇ ਸਾਈਨ, ਸਿਆਣਾ ਬੰਦਾ ਬਹੁਤ ਸੋਚ ਸਮਝ ਕੇ ਜ਼ਹਿਰ ਖਰੀਦਦਾ ਵੀ ਮੈਨੂੰ ਕਾਹਦੇ ਵਾਸਤੇ ਚਾਹੀਦੀ ਹੈ।
ਜੀ ਜੀ। ਹੂੰ
ਉਹ ਮੁੰਡੇ ਨੂੰ ਯਾਰ ਜ਼ਹਿਰ।
ਨਹੀਂ ਜਿਹੜਾ ਜੇ।
ਮੈਂ ਜਿਹੜੀ ਉਹਦੇ ਵਿੱਚ ਖਾਣੇ ਦੇ ਵਿੱਚ ਜ਼ਹਿਰ ਮਿਲਾਈ ਗਈ ਸੀਗੀ, ਉਹ ਕਿ- ਕਿਸ ਪਦਾਰਥ ਸੀ, ਮਤਲਬ ਜਾਂ ਕੋਈ ਸਪਰੇਅ ਸੀਗੀ ਜਾਂ ਕੋਈ ਨਸ਼ੀਲੀਆਂ ਗੋਲੀਆਂ ਸੀਗੀਆਂ?
ਹਾਂ, ਸਪਰੇਅ ਸਪਰੂਈ ਸੀਗੀ ਕੋਈ, ਸਾਨੂੰ ਸਮਝ ਨਹੀਂ ਆਏਗੀ।
ਜੀ।
ਉਹਦੇ ਆਸ਼ਿਕ ਨੇ ਹੀ ਉਹਨੂੰ ਲਿਆ ਕੇ ਦਿੱਤੀ, ਸਾਨੂੰ ਪਤਾ ਨਹੀਂ ਕਿਹੜੇ ਵੇਲੇ ਫੜਾ ਕੇ ਗਿਆ ਉਹ, ਕਦੋਂ ਫੜਾ ਕੇ ਗਿਆ ਉਹ, ਕਿੱਥੇ ਫੜਾ ਕੇ ਗਿਆ ਉਹ, ਠੀਕ ਹੈ ਨਾ। ਹੋ ਸਕਦਾ ਉਹ ਆਪ ਵੀ ਚਿੱਟਾ ਚੁੱਟਾ ਲਾਉਂਦੀ ਹੋਵੇ, ਹੋ ਸਕਦਾ ਆਪ ਵੀ ਉਹ ਨਸ਼ਾ ਕਰਦੀ ਹੋਵੇ।
ਅੱਛਾ, ਮਤਲਬ ਤੁਹਾਨੂੰ ਸ਼ੱਕ ਹੈ ਕਿ ਉਹ ਕੋਈ ਨਸ਼ਾ ਵੀ ਕਰਦੀ ਸੀਗੀ?
ਹਾਂ, ਸਾਨੂੰ ਸ਼ੱਕ ਸਾਨੂੰ ਸ਼ੱਕ ਆ, ਪੂਰਾ ਸ਼ੱਕ ਆ ਸਾਨੂੰ ਵੀ ਉਹ ਨਸ਼ਾ ਵੀ ਕਰਦੀ ਸੀ, ਠੀਕ ਹੈ ਨਾ। ਇਸ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਕੁੜੀਆਂ ਨੂੰ ਬੇਨਤੀ ਆ ਮੇਰੀ ਵੀ ਕਿਸੇ ਦਾ ਘਰ ਨਾ ਉਜਾੜੋ। ਜੇ ਤੁਹਾਡੀ ਕੋਈ ਮਨਪਸੰਦ ਆ ਨਾ, ਜੇ ਕਿਤੇ ਤੁਸੀਂ ਵਿਆਹ ਕਰਾਉਣਾ, ਪਹਿਲਾਂ ਹੀ ਦੱਸ ਦਿਓ ਆਪਦੇ ਮਾਂ ਪਿਓ ਨੂੰ, ਪਹਿਲਾਂ ਹੀ ਦੱਸ ਦਿਓ।
ਬਿਲਕੁਲ ਜੀ, ਸਹੀ ਗੱਲ ਜੀ। ਜੀ।
ਕਿਸੇ ਦਾ ਘਰ, ਜਿਹੜਾ ਪਰਿਵਾਰ ਤੁਹਾਡੇ ਤੇ ਜਾਨ ਦਿੰਦਾ, ਤੁਹਾਡੇ ਤੇ ਦਿਲੋਂ ਤੁਹਾਨੂੰ ਪਿਆਰ ਕਰਨ ਲੱਗ ਗਿਆ, ਜਿਹੜੇ ਪਰਿਵਾਰ ਦੇ ਵਿੱਚ ਇੰਨੇ ਖੁਸ਼ ਆ ਤੁਸੀਂ, ਉਸ ਪਰਿਵਾਰ ਨੂੰ ਜ਼ਹਿਰ ਪਾ ਦੇਣੀ ਯਾਰ ਕਿੱਧਰ ਦੀ ਗੱਲ ਆ, ਬਹੁਤ ਵੱਡੀ ਗੱਲ ਆ ਇਹ।
ਹੂੰ। ਹੂੰ। ਬਹੁਤ ਵੱਡੀ ਗੱਲ ਜੀ।
ਉਹ ਗੱਲ ਮੈਂ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਬਈ ਕੁੜੀਆਂ ਨੂੰ, ਪਰਿਵਾਰਾਂ ਨੂੰ, ਸਾਰਿਆਂ ਨੂੰ ਵੀ ਆਪਦਾ ਨਾ ਪੂਰਾ, ਜੇ ਕੋਈ ਕੁੜੀ ਲੈਣੀ ਹੈ ਤੁਸੀਂ, ਕੁੜੀ ਦੇ ਰਿਸ਼ਤਾ ਲੈਣਾ ਤੁਸੀਂ, ਰਿਸ਼ਤਾ ਪੂਰਾ ਨਸ਼ਾ ਨਾ ਕਿਤੇ ਕੁੜੀ ਕਰਦੀ ਉਹ ਡੋਪ ਟੈਸਟ ਕਰਕੇ ਲਓ।
ਹੂੰ।
ਅੱਜ ਕੱਲ੍ਹ ਪਝੱਤਰ ਪਰਸੈਂਟ ਕੁੜੀਆਂ ਪੰਜਾਬ ਦੇ ਵਿੱਚ ਕੁੜੀਆਂ ਨਸ਼ਾ ਕਰਦੀਆਂ, ਪਝੱਤਰ
ਜੀ ਬਿਲਕੁਲ, ਜਿੱਦਾਂ ਕਿ ਜੀ ਮੁੰਡਿਆਂ ਦੇ ਜਦੋਂ ਆਪਾਂ ਆਪਣੀ ਧੀ ਲਈ ਰਿਸ਼ਤਾ ਦੇਖਦੇ ਹਾਂ, ਆਪਾਂ ਮੁੰਡੇ ਦਾ ਹਰ ਪੱਖ ਤੋਂ ਜਾਂਚ ਕਰਦੇ ਹਾਂ ਕਿ ਵੀ ਮੁੰਡੇ 'ਚ ਕੋਈ ਕਮੀ ਪੇਸ਼ੀ ਤਾਂ ਨਹੀਂ ਹੈ ਨਾ, ਜਾਂ ਕੋਈ ਨਸ਼ਾ ਤਾਂ ਨਹੀਂ ਕਰ ਰਿਹਾ, ਵੀ ਮੁੰਡੇ ਦਾ ਕਿਰਦਾਰ ਕਿੱਦਾਂ ਦਾ।
ਕਮੀ ਨਾ ਹੋਵੇ।
ਬਾਈ ਜੀ ਦਾ ਕਹਿਣਾ ਕਿ ਉਸੇ ਤਰ੍ਹਾਂ ਹੀ ਤੁਸੀਂ ਕੁੜੀਆਂ ਦਾ ਵੀ ਪਤਾ ਕਰਨਾ ਚਾਹੀਦਾ ਵੀ ਉਹਦੀ ਕਿਤੇ ਕੋਈ ਗੱਲਬਾਤ ਤਾਂ ਨਹੀਂ, ਜਾਂ ਕੋਈ ਉਹ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦੀ।
ਹਾਂ, ਹੁਣ ਉਸੇ ਤਰ੍ਹਾਂ ਵੀਰੇ
ਇਹਨਾਂ ਦੀ ਇਸ ਗਲਤੀ ਕਰਕੇ ਵੀ ਇਹਨਾਂ ਨੇ ਉਸ ਕੁੜੀ ਦੀ ਜਾਂਚ ਨਹੀਂ ਕੀਤੀ, ਸੋਹਣੀ ਕਰਕੇ ਲੈ ਲਈ, ਤਾਂ ਜਿਹਦਾ ਇਹ ਅੱਜ ਇਹ ਹਰਜਾਨਾ ਭੁਗਤ ਰਹੇ ਨੇਗੇ।
ਅਸੀਂ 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 ਬਈ ਸੋਹਣੀ ਕੁੜੀ ਵੇਖ ਕੇ ਤੇ ਅੱਜ ਬਈ ਭੁਗਤ ਰਹੇ ਹਾਂ ਅਸੀਂ, ਹਰਜਾਨਾ ਭੁਗਤ ਰਹੇ ਹਾਂ ਅਸੀਂ।
ਜੀ।
ਸੋਹਣੀ ਕੁੜੀ ਲਈ ਕਰਕੇ ਅਸੀਂ ਹਰਜਾਨਾ ਭੁਗਤ ਰਹੇ ਹਾਂ ਵੀਰੇ।
ਜੀ।
ਇਹ ਪੂਰਾ ਸੋਚ ਸਮਝ ਕੇ ਰਿਸ਼ਤੇ ਲਓ ਪੂਰਾ, ਕੁੜੀ ਦਾ ਵੀ ਜਿੰਨਾ ਮੁੰਡੇ ਵਾਲੇ, ਹੁਣ ਮੁੰਡੇ ਦਾ ਜ- ਪਤਾ ਨਹੀਂ ਕਰਨ ਲੱਗ ਗਏ ਲੋਕ, ਮੁੰਡਿਆਂ ਦੇ ਰਿਸ਼ਤੇ ਬਹੁਤ ਘੱਟ ਹੋਣ ਲੱਗ ਗਏ।
ਬਿਲਕੁਲ ਕਰਦੇ ਆ ਜੀ। ਹਾਂਜੀ ਹਾਂਜੀ ਹਾਂਜੀ।
ਕੁੜੀ ਦਾ ਵੀ ਫੁੱਲ ਪਤਾ ਕਰੋ, ਕਿੱਥੇ ਜਾਂਦੀ ਹੈ, ਉਹ ਕਿੱਥੇ ਖੜਦੀ ਹੈ, ਉਹ ਕੀ ਕਰਦੀ ਹੈ, ਉਹ ਕਿਹਦੇ ਨਾਲ ਜਾਂਦੀ ਹੈ, ਉਹਦਾ ਡੋਪ ਟੈਸਟ ਤਿੱਕਰ ਕਰਾਓ, ਫੇਰ ਰਿਸ਼ਤੇ ਲਓ ਵੀਰੇ। ਐਂ ਸਾਡੇ ਵਾਂਗੂ ਬਰਬਾਦ ਨਾ ਹੋ।
ਜੀ।
ਅਸੀਂ ਤਾਂ ਬਹੁਤ ਜ਼ਿਆਦੇ
ਹੁਣ ਮੰਨ ਲਓ ਤੁਸੀਂ ਪਰਿਵਾਰ 'ਚ ਇਕੱਲੇ ਹੀ ਰਹਿ ਗਏ ਹੋਵੋਗੇ?
ਇਕੱਲੇ ਰਹਿ ਗਏ ਜੀ। ਮੇਰੀ ਕੁੜੀ ਆ ਵਿਆਹੀ ਵੀ ਆ ਉਹ ਪਹਿਲਾਂ, ਤੇ ਉਹਨੇ ਹੀ ਦੱਸਿਆ ਸਾਰਾ ਕੁਝ ਵੀ ਇਹ
ਨਹੀਂ, ਇਹ ਕੋਈ ਪ੍ਰੀ ਪਲੈਨਿੰਗ ਮਰਡਰ ਲੱਗਦਾ ਮੈਨੂੰ ਵੀ। ਤੁਹਾਨੂੰ ਕੋਈ ਉਸ ਤੋਂ ਪਹਿਲਾਂ ਕਦੇ ਲੱਗਿਆ ਨਹੀਂ ਵੀ ਤੁਹਾਡੇ ਨਾਲ ਕੋਈ ਇਹੋ ਜਿਹੀ ਘਟਨਾ ਵਾਪਰ ਸਕਦੀ ਆ, ਜਾਂ ਕਦੇ ਪਹਿਲਾਂ ਉਹਨੂੰ ਫੋਨ 'ਤੇ ਗੱਲ ਕਰਦੀ ਨੂੰ ਦੇਖਿਆ ਹੋਵੇ, ਜਾਂ ਕੋਈ ਘਰੇ ਆਸੇ-ਪਾਸੇ ਗਲੀ 'ਚ ਕੋਈ ਮੁੰਡਾ ਆਉਂਦਾ ਜਾਂਦਾ ਦਿਸਦਾ ਹੋਵੇ ਜਿਹਦੇ ਨਾਲ ਕੋਈ ਗੱਲਬਾਤ ਕਰਦੀ ਨਜ਼ਰ ਆਉਂਦੀ ਹੋਵੇ?
ਨਾ। ਪਹਿਲਾਂ ਵੀਰੇ ਅਸੀਂ ਵੀਰੇ ਸਾ ਉਹ ਉਹ ਨਾਟਕ ਤਾਂ ਇੰਨਾ ਕਰਦੀ ਸੀ ਨਾ, ਉਹ ਐਕਟਿੰਗ ਤਾਂ ਇੰਨੀ ਕਰਦੀ ਸੀ ਨਾ, ਉਹ ਸਾਡੇ ਨਾਲ ਘੁਲੀ ਮਿਲੀ ਹੋਈ ਸੀ, ਘੁਲ ਮਿਲ ਕੇ ਸਾਡੇ ਨਾਲ ਪੂਰਾ।
ਜੀ।
ਸਾਨੂੰ ਤਾਂ ਸ਼ੱਕ ਤਾਂ ਉਹਦੇ ਤੇ ਕੀ, ਸਾਨੂੰ ਤਾਂ ਇਹ ਸੋਚਿਆ ਵੀ ਨਹੀਂ ਅਸੀਂ ਵੀ ਉਹਦੇ ਤੇ ਸ਼ੱਕ ਕਰਾਂਗੇ। ਸਾਡੇ ਪਰਿਵਾਰ ਕਿਉਂ ਸਾਡਾ ਖੁਸ਼ ਪਰਿਵਾਰ ਸੀ, ਖੁਸ਼ੀ ਸੀਗੇ ਅਸੀਂ, ਸੌਖੀ ਜ਼ਿੰਦਗੀ ਕੱਢੀ ਜਾਂਦੇ ਸੀਗੇ ਯਾਰ।
ਜੀ।
ਤੇ ਆ ਦੁੱਖਾਂ ਦੇ ਪਹਾੜ ਆ ਗਏ ਯਾਰ, ਦੁੱਖਾਂ ਦਾ ਪਹਾੜ ਸਾਡੇ ਉੱਤੇ ਟੁੱਟ ਗਿਆ, ਬਹੁਤ ਹੀ ਜ਼ਿਆਦਾ ਬੁਰਾ ਹਾਲ ਆ ਯਾਰ।
ਮੈਂ ਸਮਝ ਸਕਦਾ ਪਰਿਵਾਰ ਦੇ ਵਿੱਚ ਤੁਸੀਂ ਇਕੱਲੇ ਰਹਿ ਗਏ ਹੋਵੋਗੇ, ਨੌਜਵਾਨ ਪੁੱਤ ਮਰ ਗਿਆ ਹੋਵੇ, ਘਰੋਂ ਚਲਗ ਵਸੀ ਹੋਵੇ, ਤੇ ਬੰਦੇ ਤੇ ਜੋ ਬੀਤਦੀ ਆ ਉਹ ਤੁਸੀਂ ਸਮਝ ਸਕਦੇ ਹੋ, ਸਾਹਮਣੇ ਵਾਲਾ ਤਾਂ ਸਿਰਫ ਇੱਕ ਦਰਦ ਮਹਿਸੂਸ ਹੀ ਥੋੜ੍ਹਾ ਬਹੁਤ ਕਰ ਸਕਦਾ।
ਤੇ ਹਾਂ ਹਾਂ ਤੇ ਹਾਂ ਹਾਂ ਤੇ ਤੇ ਦਰਦ ਮਹਿਸੂਸ, ਸਹੀ ਗੱਲ ਆ ਵੀਰੇ, ਜਿਹਦੇ ਤੇ ਬੀਤੀ ਹੋਵੇ ਉਸੇ ਨੂੰ ਹੀ ਪਤਾ ਹੁੰਦਾ ਵੀਰੇ, ਦੂਜਿਆਂ ਦੀਆਂ ਤਾਂ ਸਾਰੀਆਂ ਗੱਲਾਂ ਹੁੰਦੀਆਂ।
ਜੀ।
ਮੈਂ ਇਹੀ ਕਹਿ
ਤੇ ਹੁਣ ਕੋਈ ਕਾਰਵਾਈ ਪੁਲਿਸ ਨੇ ਕੀਤੀ ਹੈ ਜੀ ਅੱਗੇ ਕੋਈ?
ਕਾਰ
ਉਹ ਮੰਨ ਲਓ ਉਹਦਾ ਆਸ਼ਿਕ ਤੇ ਤੁਹਾਡੀ ਨੂੰਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਏ ਗਏ ਆ?
ਉਹ ਦੋਨੇ ਉਹ ਦੋਨੇ ਵੀਰੇ ਜੇਲ੍ਹ 'ਚ ਹੈ, ਕਾਰਵਾਈ ਹੋ ਗਈ ਹੈ, ਹੋ ਗਈ।
ਪੁਲਿਸ ਦੀ ਕਾਰਵਾਈ ਕੋਈ ਢਿੱਲੀ ਤਾਂ ਨਹੀਂ? ਪੂਰਾ ਸੰਤੁਸ਼ਟ ਹੋ ਤੁਸੀਂ ਕਾਰਵਾਈ ਤੋਂ?
ਨਹੀਂ ਨਹੀਂ, ਤਾਂ ਸੰਤੁਸ਼ਟ ਹਾਂ ਵੀਰੇ, ਕਾਰਵਾਈ ਹੋ ਚੁੱਕੀ ਹੈ।
ਜੀ।
ਹਾਂਜੀ, ਧੰਨਵਾਦ ਜੀ। ਠੀਕ।
ਘੋਰ ਕਲਯੁਗ ਆ ਗਿਆ ਮਿੱਤਰੋ, ਦੇਖ ਲਓ ਯਾਰ, ਇੱਕ ਚੌਵੀ ਸਾਲਾਂ ਨੂੰਹ ਨੇ ਆਪਣੇ ਪਰਿਵਾਰ ਨੂੰ ਇੱਕ ਸਰਫਰੇ ਆਸ਼ਿਕ ਦੇ ਪਿੱਛੇ ਜ਼ਹਿਰ ਦੇ ਕੇ ਕਤਲ ਕਰ ਦਿੱਤਾ ਯਾਰ। ਦੇਖ ਰਹੇ ਹੋ ਤੁਸੀਂ ਮਿੱਤਰੋ ਯਾਰ, ਘੋਰ ਕਲਯੁਗ ਆ ਚੁੱਕਾ, ਇੱਕ ਸਰਫਰੇ ਆਸ਼ਿਕ ਦੇ ਪਿੱਛੇ ਨੂੰਹ ਨੇ ਆਪਣੇ ਸਾਰੇ ਪਰਿਵਾਰ ਨੂੰ ਜ਼ਹਿਰ ਦੇ ਦਿੱਤਾ, ਜਿਹਦੇ ਵਿੱਚੋਂ ਸਹੁਰਾ ਬਚ ਗਿਆ ਸੀ ਤੇ ਉਹ ਕੈਮਰੇ ਦੇ ਸਾਹਮਣੇ ਆ ਕੇ ਆਪਣਾ ਦਰਦ ਬਿਆਨ ਕਰ ਰਿਹਾ। ਇਹ ਸਿਰਫ ਉਹੀ ਸਮਝ ਸਕਦਾ ਵੀ ਉਹਦੇ ਤੇ ਕੀ ਬੀਤ ਰਹੀ ਆ। ਉਹਦਾ ਕਹਿਣਾ ਕਿ ਯਾਰ ਜਦੋਂ ਆਪਾਂ ਕੋਈ ਵੀ ਰਿਸ਼ਤਾ ਕਰਦੇ ਆ ਨਾ, ਤਾਂ ਕੁੜੀ ਦਾ ਸਾਰਾ ਕੁਝ ਦੇਖ ਪਰਖ ਲੈਣਾ ਚਾਹੀਦਾ, ਕੁੜੀ ਦੇ ਕਿਰਦਾਰ ਦਾ, ਉਹਦੇ ਚਾਲ ਚੱਲਣ ਦਾ ਸਾਰਾ ਕੁਝ ਪਤਾ ਕਰ ਲੈਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਜੋ ਚੱਲ ਰਿਹਾ ਨਾ ਉਹ ਤੁਸੀਂ ਸਭ ਕੁਝ ਦੇਖ ਹੀ ਚੁੱਕੇ ਹੋਗੇ। ਪਹਿਲਾਂ ਵਾਲਾ ਜ਼ਮਾਨਾ ਨਹੀਂ ਰਿਹਾ। ਜੇਕਰ ਤੁਹਾਨੂੰ ਖਬਰ ਸਾਡੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ। ਸਾਡੀ ਵੀਡੀਓ 'ਚ ਇੱਕ ਮੈਸੇਜ ਹੁੰਦਾ, ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ। ਧੰਨਵਾਦ।